ਪਰ ਉਹ ਦੇਹਧਾਰੀ ਗੁਰੂ ਨੂੰ ਮੰਨਦੇ ਨੇ।
ਜੀ।
ਪਰ ਉਹ ਦੇਹਧਾਰੀ ਗੁਰੂ ਨੂੰ ਮੰਨਦੇ ਹੋਏ ਵੀ ਆਪਣਾ ਇਸ਼ਟ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰਬਾਣੀ ਨੂੰ ਮੰਨਦੇ ਨੇ। ਉਹਨਾਂ ਨੇ ਅੱਜ ਤੱਕ ਤੰਤੀ ਰਾਗਾਂ ਦਾ ਸਾਰਾ ਖਜ਼ਾਨਾ ਸੰਭਾਲਿਆ ਹੋਇਆ। ਉਹ ਕੀਰਤਨ ਵੀ ਤੰਤੀ ਸਾਜ਼ਾਂ ਤੇ ਹੀ ਕਰਦੇ ਨੇ। ਉਹਨਾਂ ਦੇ ਰਾਗੀ ਬਹੁਤ ਜ਼ਬਰਦਸਤ ਕੀਰਤਨ ਕਰਦੇ ਨੇ। ਉਹਨਾਂ ਦੀ ਇਹ ਪਰੰਪਰਾ ਵੀ ਆ। ਉਹਨਾਂ ਵਿੱਚ ਵੀ ਦੋ ਧੜੇ ਨੇ, ਇੱਕ ਉਦਾ ਸਿੰਘ ਧੜਾ ਹੈਗਾ, ਜਿਹਨੂੰ ਠਾਕੁਰ ਜੀ ਕਿਹਾ ਜਾਂਦਾ, ਤੇ ਇਹ ਬਾਦਲ ਕਿਆਂ ਨਾਲ ਮਿਲ ਕੇ ਚੱਲਦਾ।
ਅੱਛਾ ਜੀ।
ਇੱਕ ਉਹਨਾਂ ਦਾ ਨਿਰਲੇਪ ਧੜਾ ਹੈਗਾ, ਜਿਹੜਾ ਕਿ ਠਾਕੁਰ ਦਲੀਪ ਸਿੰਘ ਜੀ ਦੀ ਅਗਵਾਈ 'ਚ ਚੱਲਦਾ। ਉਹ ਪੰਥਕ ਹਿੱਤਾਂ ਨੂੰ ਸਰਪ੍ਰਸਤੀ ਦੇਣ ਵਾਲਾ ਧੜਾ।
ਅੱਛਾ ਜੀ।
ਉਹਨਾਂ ਨੇ ਕੇਸਰੀ ਨਿਸ਼ਾਨ ਸਾਹਿਬ ਵੀ ਝੁਲਾਏ ਨੇ। ਖੰਡੇ ਬਾਟੇ ਦੀ ਪੌਲ ਵੀ ਉਹਨਾਂ ਨੇ ਪੰਜ ਕਕਾਰ ਧਾਰੀ ਅਤੇ ਪੰਜ ਬਾਣੀਆਂ ਪੜ੍ਹ ਕੇ ਤਿਆਰ ਕਰਕੇ ਛਕਵਾਈ ਹੈ। ਕਿਰਪਾਨ ਰੱਖਣ ਦਾ ਵੀ ਉਹਨਾਂ ਨੇ ਹੁਕਮ ਕੀਤਾ। ਉਹ ਆਪਣੇ ਆਪ ਨੂੰ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਨਾ ਗੁਰੂ ਅਖਵਾਉਂਦੇ ਨੇ, ਨਾ ਮੱਥਾ ਟਿਕਵਾਉਂਦੇ ਨੇ। ਇਹ ਉਹਨਾਂ ਵਿਚਲੀਆਂ ਦੋ ਫਰਕ ਨੇ। ਜਿੱਥੋਂ ਤੱਕ ਠਾਕੁਰ ਊਦਾ ਸਿੰਘ ਦਾ ਸੰਬੰਧ ਆ, ਉੱਥੇ ਜੋ ਭੈਣੀ ਸਾਹਿਬ ਚੱਲ ਰਿਹਾ, ਉਹ ਆਪਣੇ ਆਪ ਨੂੰ ਗੁਰੂ ਅਖਵਾਉਂਦਾ। ਤੇ ਵੱਡਾ ਧੜਾ ਹੀ ਹੈ ਇਹਨਾਂ ਵਿੱਚ, ਪੈਸਾ ਸਾਰਾ ਉਹਨਾਂ ਕੋਲ ਹੀ ਹੈ। ਤੇ ਆਹ ਜਿਹੜੀਆਂ ਕਾਰਵਾਈਆਂ ਇੰਜ ਦੀਆਂ ਕੀਤੀਆਂ ਜਾ ਰਹੀਆਂ ਨੇ, ਇਸ ਨਾਲ ਸਿੱਖ ਧਰਮ ਘਟੇਗਾ, ਸਿੱਖ ਸੰਕੁਚਿਤ ਹੋਣਗੇ, ਸਿੱਖੀ ਵਿੱਚ ਹੋਰ ਜ਼ਿਆਦਾ ਨਿਘਾਰ ਆਏਗਾ ਅਤੇ ਧੜੇਵਾਦ ਪੈਦਾ ਹੋ ਕੇ ਸਿੱਖੀ ਵਿੱਚ ਹੀ ਅਸੀਂ ਅੰਦਰੂਨੀ ਦੁਸ਼ਮਣ ਪੈਦਾ ਕਰਨੇ ਸ਼ੁਰੂ ਕਰ ਦਾਂਗੇ। ਇਸ ਦੀ ਬਜਾਏ ਸਤਿਕਾਰ ਕਮੇਟੀ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਅਕਾਲੀ ਦਲਾਂ ਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਵੀ ਠਾਕੁਰ ਦਲੀਪ ਸਿੰਘ ਦੀ ਅਗਵਾਈ 'ਚ ਲਿਆਇਆ ਜਾਂਦਾ ਤੇ ਉਹਨਾਂ ਨੂੰ ਵੀ ਉਸੇ ਰਾਹ ਤੇ ਤੋਰਿਆ ਜਾਂਦਾ। ਮੈਂ ਉਹਨਾਂ ਦੀ ਅੰਦਰੂਨੀ ਲੜਾਈ 'ਚ ਨਹੀਂ ਪੈਣਾ ਚਾਹੁੰਦਾ। ਮੈਂ ਪੰਥਕ ਹਿੱਤਾਂ ਦੇ ਹਿਸਾਬ ਨਾਲ ਇਹ ਕਹਿਣਾ ਚਾਹੁੰਦਾ ਕਿ ਠਾਕੁਰ ਦਲੀਪ ਸਿੰਘ ਦੀ ਜਿਹੜੀ ਅਗਵਾਈ ਹੈਗੀ ਆ, ਉਹ ਪੰਥ ਨਾਲ ਢੁਕਦੀ ਅਗਵਾਈ ਹੈ, ਪੰਥ ਦੀ ਸਰਪ੍ਰਸਤੀ ਨੂੰ ਸਵੀਕਾਰ ਕਰਨ ਵਾਲੀ ਅਗਵਾਈ ਹੈ। ਅਕਾਲ ਤਖਤ ਸਾਹਿਬ ਨੇ ਕਦੇ ਵੀ ਉਹਨਾਂ ਨੂੰ ਆਪਣੇ ਗਲਾਵੇ 'ਚ ਨਹੀਂ ਲਿਆ। ਹੁਣ ਆ ਜਾਓ ਗੱਲ ਕਿ ਉੱਥੋਂ ਜੇ ਸਤਿਗੁਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਚੁੱਕਣਾ ਤੇ ਮੇਰਾ ਸਤਿਕਾਰ ਕਮੇਟੀ ਨੂੰ ਵੀ ਤੇ ਇਹਨਾਂ ਨਾਲ ਸੰਬੰਧਿਤ ਸਾਰੇ ਹੀ ਜਜ਼ਬਾਤੀ ਸਿੱਖਾਂ ਨੂੰ ਸਵਾਲ ਹੈ। ਕੱਲ੍ਹ ਵੀ ਮੈਂ ਆਪਣੇ